ਠੀਕ ਹੈ ਜੀ, ਠੀਕ ਹੈ ਜੀ, ਠੀਕ।
ਨਾ ਪਿਓਰ ਪਾ ਠੰਡਾ।
ਨਾ, ਦੁਪਹਿਰ ਦੇ 1 ਵਜੇ ਜੀ।
ਥੋੜਾ ਜਿਹਾ।
ਠੀਕ, ਠੀਕ।
ਥੋੜਾ ਜਿਹਾ ਪਾਈਂ ਜਮੀ।
ਮੈਨੂੰ ਦਿਖਦਾ ਨਹੀਂ।
ਬਸ ਦੇਖ ਕੇ ਪਾਈਂ ਬਸ ਯਾਰ, ਦੇਖ ਯਾਰ। ਏ।
ਉਹ ਠੰਡਾ ਪਾ ਲੈ, ਜਿਸਨਾ ਪਾਣਾ ਰੇ।
ਏ, ਠੰਡਾ ਪਾ ਲਓ।
ਠੰਡਾ, ਠੰਡਾ ਪਾ ਲੈ ਬਾਈ। ਥੋੜਾ ਜਿਹਾ ਪਾ ਲੈ, ਵਾਧੂ ਹੈ।
ਅਰੇ ਉਹ ਮੱਖਣਾ, ਤੜਕੇ ਵਾਲੀ ਵੀਡੀਓ ਪਾ ਦੀਂ ਯਾਰ, ਚੰਗਾ।
ਪਾ ਦੀਆਂ ਦੋ।
ਕਿਹਨੂੰ ਪਾ ਦੀਆਂ?
ਤੈਨੂੰ ਪੂਰਾ ਨਾ ਪਾ ਦੇ। ਲੈ ਹੋਰ ਪਾ ਲਓ ਬਈ ਠੰਡਾ ਰੇ। ਸੇਵਾ ਚੱਲ ਰਹੀ ਠੰਡੇ ਕੀ। ਠੰਡੇ ਕੀ ਸੇਵਾ ਚੱਲ ਰਹੀ ਹੈ।
ਠੰਡੇ ਉੱਤੇ ਹੀ, ਠੰਡੇ ਉੱਤੇ ਹੀ।
ਠੰਡੇ ਉੱਤੇ ਹੀ ਸੇਵਾ ਚੱਲ ਰਹੀ ਹੈ।
ਦੇਖੀ ਬਚਾ ਕੇ, ਜੱਗ ਪੈ ਗਈ।
ਡਿਸਪੋਜ਼ਲ ਵਾਲਾ ਨਾ ਠੰਡਾ ਪੀਓ ਬਈ।
ਹਾਂ।
ਨਾ, ਨਾ, ਮਿਕਸ ਹੋਏਗਾ ਨਾ ਹੁਣ। ਹੁਣ ਇੱਕ ਚੀਜ਼ ਆ ਵੀ ਕੱਲੀ ਮਾੜੀ ਤੀ, ਆ ਵੀ ਕੱਲਾ ਮਾੜਾ ਵਿਚਾਰਾ।
ਉਹ ਪੀਵਾ ਲਓ, ਪਾ ਲਓ ਰੇ ਠੰਡਾ।
ਲੈ ਪਾ ਦੇ।
ਲੈ।
ਹੋਰ ਕਿੰਨੇ? ਵੈਸ਼ਨੂੰ ਹੈ। ਇਹ ਮੁੰਡੇ ਪਾ ਦੇ। ਵੈਸ਼ਨੂੰ ਪਾ ਦੇ। ਬਸ, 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 ਪੀ ਲੈ, ਮੱਖਣ ਪਾ।
ਇਹ ਪੀਂਦਾ ਨਹੀਂ। ਹੋਰ ਪਾ ਲਓ ਠੰਡਾ ਰੇ। ਜਲ ਜੀਰਾ ਪੀਣਾ, ਜਲ ਜੀਰਾ ਪੀ ਲਓ।
ਦੂੜੀਆਂ ਸਬੀਲ ਲੜ ਗਿਆ ਅੱਜ। ਨਾ, ਦੂੜੀਆਂ ਸਬੀਲ ਲੜ ਗਿਆ ਬਾਈ। ਠੰਡੇ, ਤੱਤੇ, ਜਲ ਜੀਰਾ।
ਠੰਡਾ ਤੱਤਾ ਪੀਣਾ ਕਿਸੇ ਨੇ, ਤੱਤਾ ਵੀ ਪੀ ਸਕੇ।
ਹਾਂ, ਤੱਤਾ ਪੀ ਸਕੇ ਭਈਆ। ਹਾਂ। ਪਰ ਪਰਦੇ ਰੱਖ ਜਿਹੜੀ ਗੱਲ ਆ।
ਪਰਦੇ ਰੱਖ ਲਿਆ ਤੱਤਾ। ਹਾਂ।
ਹੈ ਨਾ? ਉਤਾਰੋ, ਉਤਾਰੋ, ਉਤਾਰੋ।
ਕਿੱਥੇ ਤਾਰ ਕਾਂਗੇ ਹੁਣ? ਚੋਰੀ ਤਾਰੇਂਗੇ।
ਉਤਾਰ ਦਾਂਗੇ।
ਮਾਂ ਦੀ ਚੋਚ ਕਰ ਰਿਹਾ।
ਹਾਂ, ਚੋਚ ਤੋਂ ਦੂਰ ਭੱਜ ਜਾਏਗਾ ਹੁਣ ਰਾਤ ਨੂੰ।
ਉਹ ਨਹੀਂ ਪੀਂਦਾ।
ਪੀ ਭਾਈ।
ਲੱਤਾ ਪਾ ਲੈ ਬਾਬੇ।
और ਪੀ ਲਓ, ਤਾਂ ਪੀ ਲੈ। ਇਹ ਬਾਬੇ ਨੂੰ ਪਾ ਉਹਨੂੰ।
ਬਾਬੇ, ਬਾਬਾ, ਬਾਬਾ ਰਹਿ ਗਿਆ ਰੇ। ਬਾਬਾ ਰਹਿ ਗਿਆ, ਬਾਬਾ ਰਹਿ ਗਿਆ, ਬਾਬਾ ਰਹਿ ਗਿਆ, ਬਾਬਾ ਰਹਿ ਗਿਆ, ਬਾਬਾ ਰਹਿ ਗਿਆ।
ਕਰੇਗਾ ਕੰਮ ਤੇ ਬਾਬੇ ਕਾ। ਮੱਖਣ ਰਹਿ ਗਿਆ ਇੱਕ।
ਲੈ ਪਾ ਲੈ ਨਹੀਂ।
ਮੱਖਣ ਰਹਿ ਗਿਆ।
ਉਹ ਮੈਂ ਤਾਂ ਰਹਿ ਗਿਆ।
ਹੋਰ ਯਾਰ।
ਬਸ, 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 ਬਸ।
ਮੈਂ ਤਾਂ ਬੋਤਲੇ ਪੀ ਲੈ।
ਕਦੇ ਮੈਨੂੰ ਨਾ ਬਚਾ।
ਬੋਤਲੇ ਪੀ ਲੈਤਾ ਹੈ।
ਬੋਤਲ ਪੀ ਲੈ ਬਾਈ।
ਰਜਿੰਦਰ ਸਿੰਘ।
ਓਕੇ ਜੀ, ਐਨ।
ਓਕੇ ਹੈ। ਜੈ ਜੈਕਾਰ। ਕਿਹੜੀ ਕਹਾਣੀ?
ਉਹ ਦੂਜੀ
ਪੁਰਾਣੀ। ਚੋਏ ਵਾਲੇ ਮੈਂ ਸਹੀ ਹੈਗੀ।
ਕੱਲ੍ਹ ਨੂੰ ਸੁਣਾ, ਕੱਲ੍ਹ ਨੂੰ, ਕੱਲ੍ਹ ਨੂੰ। ਚੋਏ ਵਾਲੇ ਚ। ਚੋਏ ਵਾਲੇ ਮਾਮਲੇ ਚ। ਚੋਏ ਵਾਲੇ ਮਾਮਲੇ ਚ।
ਚਲਾਵਾਂਗੇ ਉਹ।
ਆਹੋ। ਹਾਂ। ਕੱਲ੍ਹ ਨੂੰ ਸੁਣਾਈਂ ਜਿੰਦਰ ਕਹਾਣੀ।
ਕੱਲ੍ਹ ਨੂੰ ਸੁਣਾ ਦਾਂਗੇ ਜੀ।
ਹਾਂ, ਹੈਂ? ਉਹ ਕੱਲ੍ਹ ਨੂੰ ਨਹੀਂ, ਪਰਸੋਂ ਨੂੰ ਆਵਾਂਗੇ, ਪਰਸੋਂ ਨੂੰ।
ਜੀ, ਉੱਥੇ ਚੋਏ ਚ ਜਮੀ ਖੁੱਲੇ ਟਾਈਮ ਚ ਮਿਲਾਂਗੇ, ਅੰਦਰ ਨਹੀਂ। ਹੋਰ।
ਪਰਸੋਂ, ਪਰਸੋਂ ਨੂੰ, ਪਰਸੋਂ ਨੂੰ, ਪਰਸੋਂ ਸੁਣਾਵਾਂਗੇ।